ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਨਅਚੀਵੇਬਲ ਨਹੀਂ ਹੈਗੀ ਵੀ ਉੱਥੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸੋ ਕੌਨਫੀਡੈਂਸ ਤੇ ਪ੍ਰਾਊਡ, ਇਹਨਾਂ 'ਚ ਬਸ ਥੋੜਾ ਜਿਹਾ ਹੇਅਰ ਲਾਈਨ ਡਿਫਰੈਂਸ ਹੀ ਹੈ, ਬਸ ਵਾਲ ਜਿੰਨਾ ਹੀ ਫਰਕ ਹੈ। ਕੌਨਫੀਡੈਂਸ ਦੀ ਜ਼ਿਆਦਾ ਡੋਜ਼ ਨੂੰ ਪ੍ਰਾਊਡ ਕਹਿੰਦੇ ਆ, ਹੰਕਾਰ। ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਆ। ਇਹ ਕੰਮ ਮੈਂ ਵੀ ਕਰ ਸਕਦਾ, ਇਹ ਕੌਨਫੀਡੈਂਸ ਹੈ। ਇਹ ਕੰਮ ਮੈਂ ਹੀ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਰਨਾ ਕਦੇ। ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ, ਟੁੱਟੀ ਜਾਂਦੇ ਆ ਹਜੇ ਵੀ। ਆਪਾਂ ਹਰ ਰੋਜ਼ ਦੇਖਦੇ ਨਾ ਵੀ ਆਹ ਰਿਕਾਰਡ ਤੋੜਤਾ ਇਹਨੇ, ਆਹ ਰਿਕਾਰਡ ਤੋੜਤਾ, ਹੈ ਨਾ। ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ, ਕੋਈ ਨਾ ਕੋਈ ਹੋਰ ਆ ਜਾਂਦਾ ਮਿਹਨਤ ਕਰਕੇ, ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ 'ਚ ਰੱਖ ਕੇ ਭੱਜਦਾ, ਚਾਹੇ ਉਹ ਦੌੜਾਂ ਦਾ ਰਿਕਾਰਡ ਹੈ, ਚਾਹੇ ਗੋਲਾਂ ਦਾ ਰਿਕਾਰਡ ਹੈ, ਚਾਹੇ ਕੋਈ ਵੀ ਹੈ। ਸੋ ਇਸ ਕਰਕੇ ਕੌਨਫੀਡੈਂਸ ਨਾਲ ਕੰਮ ਕਰੋ ਕਿ ਮੈਂ ਕਰ ਸਕਦਾ, ਮੈਂ ਕਿਸ ਤੋਂ ਘੱਟ ਨਹੀਂ, ਹੈ ਨਾ। ਔਰ ਬਹੁਤ ਜਿਵੇਂ ਜਿਸ ਤਰ੍ਹਾਂ ਦੱਸਿਆ ਵੀ ਹੈ ਕਿ ਆਮ ਘਰਾਂ ਦੀ ਬੈਕਗ੍ਰਾਉਂਡ ਚੋਂ ਆਇਆ, ਕਰਜ਼ੇ ਵੀ ਚੜੇ ਹੋਏ ਨੇ। ਉਹ ਸਾਰੇ ਕਰਜ਼ੇ ਮੈਂ ਆਮ ਤੌਰ ਤੇ ਮੈਂ ਆਪਣੀ ਸਪੀਚਸ ਦੇ ਵਿੱਚ ਕਹਿਣਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਜਾਂ ਜਿਨ੍ਹਾਂ ਕੋਲੇ ਸ਼ੋਰੂਮ ਜਾਂ ਬੈਂਕ ਬੈਲੈਂਸ ਨੇ। ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜ੍ਹਿਆ ਲਿਖਿਆ, ਬਹੁਤ ਹਾਈਲੀ ਐਜੂਕੇਟਡ ਬੱਚਾ, ਉਹ ਅਮੀਰ ਮੰਨੇ ਜਾਣਗੇ। ਕਿਉਂਕਿ ਜ਼ਮੀਨ ਤੇ ਕੋਈ ਕਬਜ਼ਾ ਕਰ ਸਕਦਾ, ਬੈਂਕ ਡੁੱਬ ਗਿਆ, ਲੈ ਗਿਆ ਕੋਈ ਲੁੱਟ ਕੇ, ਖਾਸੇ ਲੈ ਗਏ ਆਪਣੇ ਤਾਂ ਤਿੰਨ ਚਾਰ ਲੈ ਗਏ, ਹਨਾ। ਪੈਸਾ ਲੋਕਾਂ ਦਾ ਮਰ ਜਾਂਦਾ, ਬੈਂਕ ਕਹਿੰਦੀ ਕੀ ਕਰੀ, ਸਾਨੂੰ ਤਾਂ ਠੱਗੀ ਵੱਜ ਗਈ ਸਾਡੇ ਨਾਲ ਤਾਂ। ਸਾਰਾ ਕੁਝ ਚੋਰੀ ਹੋ ਸਕਦਾ, ਤੁਹਾਡੀ ਐਜੂਕੇਸ਼ਨ ਚੋਰੀ ਨਹੀਂ ਹੋ ਸਕਦੀ।